ਸਕੂਲੀ ਸਿੱਖਿਆ ਦਾ ਮਿਆਰ ਉੱਪਰ ਚੁੱਕਣ ਲਈ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਤਹਿਤ ਲਗਾਤਾਰ ਸਕੂਲਾਂ ਦਾ ਨਵੀਨੀਕਰਨ ਕਰਕੇ ਆਧੁਨਿਕ ਸਹੂਲਤਾਂ ਨਾਲ ਉਹਨਾਂ ਨੂੰ ਲੈਸ ਕਰ ਰਹੀ ਹੈ, ਜਿਸ ਦੇ ਚੱਲਦਿਆਂ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਹਲਕਾ ਸੁਨਾਮ ਵਿਖੇ ਇੱਕ ਕਰੋੜ ਸਤਾਸੀ ਲੱਖ ਰੁਪਏ ਦੀ ਲਾਗਤ ਨਾਲ ਸ਼ਹੀਦ ਊਧਮ ਸਿੰਘ ਸਕੂਲ ਆਫ਼ ਐਮੀਨੈਂਸ ਦੀ ਇਮਾਰਤ ਦੇ ਨਵੀਨੀਕਰਨ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਬੱਚਿਆਂ ਨਾਲ ਗੱਲਬਾਤ ਵੀ ਕੀਤੀ ਹੈ।
ਰੋਬੋਟਿਕ ਗੈਸ ਡਿਟੈਕਟਰ ਸਰ, ਇਹ ਇਨਸਪਾਇਰ ਹੈਗਾ ਮੇਨਲੀ ਆਪਣਾ ਭੋਪਾਲ ਗੈਸ ਟ੍ਰੈਜਡੀ ਤੋਂ, ਜਿਹਦੇ ਵਿੱਚ ਸਰ ਉੱਨੀ ਸੌ ਚੁਰਾਸੀ ਦੇ ਵਿੱਚ ਲੱਖਾਂ ਦੀ ਜਾਨ ਚਲੀ ਗਈ ਸੀ। ਇਹ ਇੱਕ ਰੋਬੋਟ ਬਣਾਇਆ ਹੈ ਜੋ ਕਿ ਆਟੋਮੈਟਿਕ ਤੇ ਮੂਵੇਬਲ ਹੈ, ਜਿਹਨੂੰ ਅਸੀਂ ਮੂਵ ਕਰਕੇ ਆਪਾਂ ਗੈਸ ਦਾ ਪਤਾ ਲਗਾ ਸਕਦੇ ਹਾਂ।
ਸਾਡੇ ਜਿਹੜੇ ਸੁਪਨੇ ਨੇ, ਜਿਹੜੇ ਪਹਿਲਾਂ ਸਾਨੂੰ ਸੁਪਨੇ ਵਾਂਗ ਲੱਗਦੇ ਸੀਗੇ, ਉਹ ਪੂਰੇ ਹੋ ਰਹੇ ਨੇ। ਉਹਨਾਂ ਦੀ ਮਿਹਨਤ ਦੇ ਨਾਲ ਅਸੀਂ ਅੱਜ ਉਹ ਵਾਲੇ ਫਿਊਚਰ ਨੂੰ ਸਿਕਿਉਰ ਕਰ ਪਾ ਰਹੇ ਹਾਂ ਕਿ ਜਿਹੜਾ ਅਸੀਂ ਕਦੇ ਸੋਚਦੇ ਸੀਗੇ। ਹੁਣ ਸਾਨੂੰ ਵੀ ਫੀਲਿੰਗ ਆਉਂਦੀ ਹੈ ਕਿ ਸਾਡਾ ਫਿਊਚਰ ਸਿਕਿਉਰ ਹੈ, ਕਿ ਅਸੀਂ ਉਹ ਵਾਲੇ ਜਿਹੜੇ ਸੁਪਨੇ ਨੇ ਉਹ ਆਪਦੇ ਪੂਰੇ ਕਰ ਸਕਦੇ ਹਾਂਗੇ, ਅਸੀਂ ਵੀ ਡਾਕਟਰ, ਇੰਜੀਨੀਅਰ ਬਣ ਸਕਦੇ ਹਾਂਗੇ।
ਅ, ਸਰਕਾਰੀ ਸਕੂਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇੰਪਰੂਵਮੈਂਟਸ ਕਰ ਰਹੀ ਹੈ ਤੇ ਜਿਹੜਾ ਕਿ ਅੱਜ ਸਾਡੀ ਇਸ ਬੇਟੀ ਦੀਆਂ ਗੱਲਾਂ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਸਾਡੇ ਲਈ ਸਭ ਤੋਂ ਵੱਡੀ ਸੈਟੀਸਫੈਕਸ਼ਨ ਇਹੀ ਹੈ ਜੋ ਅੱਜ ਮੈਂ ਇਸ ਬੇਟੀ ਦੇ ਮੂੰਹੋਂ ਸੁਣਿਆ ਹੈ। ਸੋ ਅ, ਖੁਸ਼ੀ ਹੁੰਦੀ ਹੈ ਕਿ ਜਦ ਕੀਤੇ ਹੋਏ ਕੰਮਾਂ ਅ, ਬਾਰੇ ਅ, ਬੱਚੇ, ਜਿਵੇਂ ਤੁਸੀਂ ਕੌਨਫੀਡੈਂਸ ਦੀ ਗੱਲ ਕੀਤੀ, ਕਿਤੇ ਵੀ ਕੁਝ ਵੀ ਅਚੀਵ ਕਰਨਾ ਹੈ, ਕੌਨਫੀਡੈਂਸ ਬਹੁਤ ਜ਼ਰੂਰੀ ਹੈ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਸਕੂਲਾਂ ਨੂੰ ਨਵੀਂ ਤਕਨੀਕ ਨਾਲ ਅਪਗ੍ਰੇਡ ਕੀਤਾ ਜਾ ਰਿਹਾ ਹੈ ਤੇ ਬੱਚੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਹਨ।